ਲੰਮੇ ਸਮੇਂ ਤੋਂ ਬੇਰੁਜ਼ਗਾਰਾਂ ਦਾ ਸੰਘਰਸ਼ ਆਰਥਿਕ ਸੰਘਰਸ਼ ਕਮੇਟੀ ਪੰਜਾਬ ਨੇ ਅੱਜ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਪਟਿਆਲਾ ਦੇ ਬਾਹਰ ਘੇਰਾਬੰਦੀ ਕੀਤੀ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਸਾਡਾ ਰੋਜ਼ਗਾਰ ਲੰਬੇ ਸਮੇਂ ਤੋਂ ਲਟਕਿਆ ਹੋਇਆ ਹੈ। ਅਸੀਂ ਇਹ ਮੰਗ ਕਰ ਰਹੇ ਹਾਂ ਕਿ ਪ੍ਰਸ਼ਾਸਨ ਸਮੇਂ-ਸਮੇਂ ਤੇ ਹਾਂ, ਅਸੀਂ ਪ੍ਰਸ਼ਾਸਨ ਨਾਲ ਕਈ ਮੀਟਿੰਗਾਂ ਵੀ ਕੀਤੀਆਂ, ਪਰ ਕੋਈ ਹੱਲ ਨਹੀਂ ਨਿਕਲਿਆ, ਜਿਸ ਕਾਰਨ ਅਸੀਂ ਆਪਣੀ ਹੜਤਾਲ ਅਣਮਿੱਥੇ ਸਮੇਂ ਲਈ ਸ਼ੁਰੂ ਕਰ ਦਿੱਤੀ ਹੈ, ਜੋ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਦੇ ਬਾਹਰ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਸਾਨੂੰ ਕੋਈ ਹੱਲ ਨਹੀਂ ਕੱਢਿਆ ਜਾਂਦਾ। ਪ੍ਰਸ਼ਾਸਨ ਵੱਲੋਂ ਪੁਖਤਾ ਭਰੋਸਾ ਉਦੋਂ ਤੱਕ ਅਸੀਂ ਇੱਥੇ ਬੈਠ ਕੇ ਧਰਨਾ ਜਾਰੀ ਰੱਖਾਂਗੇ। ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਬੰਦ ਕਰੋ 420 ਕਰਨੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਸਟਿਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਮ, ਕੀ ਨਾਮ ਹੈ?
ਹਰਪ੍ਰੀਤ ਕੌਰ।
ਕਿਹੜੀਆਂ ਮੰਗਾਂ ਨੂੰ ਲੈ ਕੇ ਬਿਜਲੀ ਬੋਰਡ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹੋ?
ਸਰ, ਸਾਡੇ ਤੇ ਮਤਲਬ ਜਦੋਂ ਸਾਡੇ ਪੇਰੈਂਟਸ ਦੀ ਡੈਥ ਹੋਈ ਸੀਗੀ, ਉਸ ਟਾਈਮ ਅਸੀਂ ਅਨਮੈਰਿਡ ਸੀਗੇ ਤੇ ਹੁਣ ਸਾਡੇ ਤੇ ਇਹ ਚੀਜ਼ ਮਤਲਬ ਉਹ ਕਰਤਾ ਕਿ ਅਸੀਂ ਮੈਰਿਡ ਹੋਣ ਕਰਕੇ ਸਾਨੂੰ ਨੌਕਰੀ ਨਹੀਂ ਦਿੱਤੀ ਜਾਊਗੀ।
ਤੇ ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ ਦੇ? ਕੋਈ ਗੱਲਬਾਤ ਹੋਈ ਮੰਤਰੀ ਸਾਹਿਬ ਨਾਲ?
ਸਰ, ਰਣਨੀਤੀ ਇਹ ਕਿ ਜਦੋਂ ਤੱਕ ਸਾਡੀ ਪਾਲਿਸੀ ਸੋਧ ਹੋ ਕੇ ਬਾਹਰ ਨਹੀਂ ਆਉਂਦੀ, ਅਸੀਂ ਧਰਨਾ ਸਾਡਾ ਜਾਰੀ ਰਹੂਗਾ।
ਕਿੰਨੇ ਸਾਥੀ ਹੈ ਤੁਹਾਡੇ ਜਿਹਦੇ ਦੇ?
ਸਰ, ਸਾਡੇ ਸਾਥੀ 600 600 ਸਾਥੀ ਹੈ ਸਾਡਾ।
ਪੂਰੇ ਪੰਜਾਬ ਦੇ ਹੈ?
ਹਾਂਜੀ, ਪੂਰੇ ਪੰਜਾਬ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ ਤੇ?
ਸਰ, ਰਣਨੀਤੀ ਇਹੀ ਹੈ ਕਿ ਅਸੀਂ ਰੋਡ ਜਾਮ ਕਰਾਂਗੇ ਤੇ ਗੇਟ ਬੰਦ ਕਰਾਂਗੇ, ਤਿੰਨੋਂ ਗੇਟ ਬੰਦ ਕਰਾਂਗੇ ਤੇ ਬਸ।
ਹਾਂਜੀ ਭਾਈ, ਕੀ ਨਾਮ ਹੈ?
ਮੇਰਾ ਨਾਮ ਰਜਨੀਸ਼ ਹੈ ਜੀ, ਮੈਂ ਰੋਪੜ ਜ਼ਿਲ੍ਹੇ ਤੋਂ ਬਿਲੋਂਗ ਕਰਦਾ।
ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਬਿਜਲੀ ਬੋਰਡ ਦੇ ਬਾਹਰ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ?
ਇਹ ਸਰ ਵੈਸੇ ਦੱਸਣ ਦੀ ਗੱਲ ਤਾਂ ਹੈ ਨਹੀਂ ਆ, ਸਾਰੇ ਤੁਸੀਂ ਭਲੀ ਭਾਂਤ ਜਾਣਦੇ ਹੋ। ਸਾਡਾ ਮਸਲਾ 20 ਤੋਂ 25 ਸਾਲ ਪੁਰਾਣਾ ਹੈ ਤੇ 20 ਤੋਂ 25 ਸਾਲ ਹੋ ਗਏ ਸਾਡੀ ਜਥੇਬੰਦੀ ਨੂੰ ਸੰਘਰਸ਼ ਕਰਦੇ ਹੋਏ ਤੇ ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ। ਤੇ ਇਸ ਆਮ ਪਾਰਟੀ ਨੇ ਜਿਹਨੇ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡਾ ਆਉਣ ਸਾਰ ਇਹ ਕੰਮ ਕਰਾਂਗੇ, ਤੁਹਾਨੂੰ ਨੌਕਰੀ ਚੜ੍ਹਾਵਾਂਗੇ, ਸਾਡਾ 6000 ਤੋਂ ਵੱਧ ਕੇਸ ਸੀ, ਜਿਹਦੇ ਵਿੱਚ ਸਾਡਾ ਬੜੀ ਮੁਸ਼ਕਲ ਨਾਲ 100 ਜਾਂ 100 125 ਕੇਸ ਜਿਹੜਾ ਇਹ ਨੌਕਰੀ 'ਚ ਲੱਗਿਆ ਹੋਊਗਾ। ਉਹਦਾ ਕਾਰਨ ਕਿ ਸਾਡੇ ਤੇ ਵਿੱਤੀ ਬੋਝ ਬਹੁਤ ਪੈ ਗਿਆ। ਵਿੱਤੀ ਬੋਝ ਦੱਸੀਏ ਤੁਹਾਨੂੰ ਕਿਵੇਂ ਦੱਸੀਏ ਕਿ ਜਿਹੜੀ ਸਾਡੀ ਇੱਕ ਵਿਧਵਾ ਮਾਵਾਂ ਨੂੰ ਬੋਰਡ ਦੇ ਵੱਲੋਂ ਪੈਨਸ਼ਨ ਦਿੱਤੀ ਗਈ ਹੈ, ਉਹਦੇ ਪਰਿਵਾਰ ਨੂੰ ਪਾਲਣ ਦੀ ਖਾਤਰ, ਨਿੱਕੇ ਨਿੱਕੇ ਬੱਚਿਆਂ ਨੂੰ ਪਾਲਣ ਦੀ ਖਾਤਰ, ਉਹ ਪੈਨਸ਼ਨ ਵਿਦ 12% ਇੰਟਰਸਟ ਦੇ ਨਾਲ ਵਾਪਸ ਮੰਗ ਰਹੇ ਆ ਜੀ, ਜਿਹਦੇ ਕਰਕੇ ਸਾਡੇ ਸਾਰੇ ਬੱਚਿਆਂ ਦੇ ਮੂੰਹਾਂ ਦੇ ਵਿੱਚੋਂ ਸਰਕਾਰਾਂ ਨੇ, ਇਹਨਾਂ ਬੋਰਡ ਨੇ 420 ਕਰਕੇ ਰੋਟੀ ਖੋਹ ਲਈ ਹੈ। ਇਹ ਤਾਂ ਉਹੀ ਗੱਲ ਹੈ ਕਿ ਆਪਣਾ ਕਹਿਣਾ ਮੋੜਨਾ ਨਹੀਂ ਤੇ ਡੱਕਾ ਤੋੜਨਾ ਨਹੀਂ ਹੈਗਾ। ਇਹਨਾਂ ਨੇ ਇੱਕ 21 ਅਕਤੂਬਰ 2022 ਨੂੰ ਪਾਲਿਸੀ ਕੱਢੀ ਹੈ, ਜਿਹਦੇ ਵਿੱਚ ਇਹੋ ਜਿਹੀਆਂ ਅੜਚਣਾਂ, ਇਹੋ ਜਿਹੀਆਂ ਸ਼ਰਤਾਂ ਰੱਖ ਦਿੱਤੀਆਂ ਕਿ ਅਸੀਂ ਉਹਨਾਂ ਨੂੰ ਪੂਰਾ ਨਹੀਂ ਕਰ ਸਕਦੇ ਹਾਂ। ਔਰ ਜੇ ਪੂਰਾ ਜਿਹੜਾ ਕੋਈ ਕਰਦਾ ਹੈ ਤਾਂ ਉਹ 50 ਤੋਂ 60 ਲੱਖ ਰੁਪਏ ਦੇ ਕੇ ਨੌਕਰੀ ਲੈ ਸਕਦਾ ਹੈ, ਉਹ ਵੀ ਸਾਲ ਦੇ ਵਿੱਚ ਵਿੱਚ। ਦੱਸੋ ਜੇ ਆਪਾਂ ਸਾਲ ਦੇ ਵਿੱਚ 60 ਲੱਖ ਇਹਨਾਂ ਨੂੰ ਦੇਣਾ ਹੁੰਦਾ ਜਾਂ ਦੇ ਸਕਦੇ ਹੁੰਦੇ ਤਾਂ ਸਾਡੇ ਕੋਲੋਂ ਕੋਈ ਆਪਦਾ ਕਾਰ ਕਿੱਤਾ ਨਹੀਂ ਕਰ ਹੁੰਦਾ ਸੀ। ਸੋ ਇਹ ਸਾਡੀ ਤਕਲੀਫ ਹੈ। ਸਾਡੀ ਪਾਲਿਸੀ ਦੁਬਾਰਾ ਸੋਧ ਦੇ ਅਧੀਨ ਪੰਜਾਬ ਸਰਕਾਰ ਦੁਆਰੇ ਗਈ ਹੋਈ ਹੈ ਤੇ ਪੰਜਾਬ ਸਰਕਾਰ ਦੇ ਪਿਛਲੇ 3 ਮਹੀਨਿਆਂ ਦੇ ਵਿੱਚ ਅਸੀਂ 72 ਮੰਗ ਪੱਤਰ ਹਰੇਕ ਕੈਬਨਿਟ ਮਿਨਿਸਟਰ ਨੂੰ ਦੇ ਚੁੱਕੇ ਆ। ਆਹ ਤੁਹਾਡੇ ਸਾਹਮਣੇ ਆ, ਕੋਈ ਪੰਜਾਬ ਦਾ ਐਮਐਲਏ ਨਹੀਂ ਛੱਡਿਆ, ਕੋਈ ਚੇਅਰਮੈਨ ਨਹੀਂ ਛੱਡਿਆ, ਕੋਈ ਵਰਕਰ ਨਹੀਂ ਛੱਡਿਆ ਤੇ ਸਾਡੀ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ, ਕਿਤੇ ਕਿਸੇ ਵੀ ਸਾਈਡ ਦਾ।
ਕਾਰਨ ਕੀ ਮੰਨਦੇ ਹੋ, ਸੁਣਵਾਈ ਨਹੀਂ ਹੋਣ ਦਾ ਕਾਰਨ ਕੀ ਮੰਨਦੇ ਹੋ?
ਕਾਰਨ ਸਰਕਾਰਾਂ ਦੇ ਆਪਦੇ ਏਜੰਡੇ, ਕਹਿਣਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ ਹੈ। ਸੋ ਮੈਂ ਬੇਨਤੀ ਕਰਦਾ ਬਾਰ-ਬਾਰ, ਇਹ ਸਾਡਾ ਜਿਹੜਾ ਸੰਘਰਸ਼ ਹੈ ਦਿਨ ਪਰ ਦਿਨ ਤਿੱਖਾ ਹੁੰਦਾ ਰਹੂਗਾ ਤੇ ਅਸੀਂ ਆਪਣੀ ਜਦੋਂ ਤੱਕ ਸਾਡੀ ਜਿੱਤ ਨਹੀਂ ਹੁੰਦੀ ਇਹ ਲੜਾਈ ਜਾਰੀ ਰੱਖਾਂਗੇ।
ਟੋਟਲ ਕਿੰਨੇ ਤੁਹਾਡੇ ਸਾਥੀ ਹੈਗੇ ਆ ਤੇ ਕਿੱਥੇ ਦੇ ਹੈਗੇ ਆ ਸਾਰੇ ਪੰਜਾਬ ਦੇ?
ਇਹ ਸਾਰੇ ਪੰਜਾਬ ਨਾਲ ਸੰਬੰਧ ਰੱਖਦੇ ਆ ਜੀ। ਹਰੇਕ ਪਰਿਵਾਰ ਦੇ ਘਰ ਦੇ ਵਿੱਚੋਂ ਸਾਡੇ ਮੁਲਾਜ਼ਮਾਂ ਨੇ ਸ਼ਹੀਦੀਆਂ ਪਾਈਆਂ। ਉਹਨਾਂ ਟਾਈਮਾਂ ਦੇ ਵਿੱਚ ਜਦੋਂ ਬਿਜਲੀ ਬੋਰਡ ਦੇ ਵਿੱਚ ਕੋਈ ਇਹੋ ਜਿਹਾ ਸੋਰਸ ਨਹੀਂ ਹੁੰਦਾ ਸੀ, ਸਾਧਨ ਨਹੀਂ ਹੁੰਦਾ ਸੀ, ਸਾਡੇ ਮਾਪਿਆਂ ਨੇ ਆਪਦੇ ਮੋਢਿਆਂ ਦੇ ਉੱਤੇ ਖੰਭੇ ਰੱਖ ਰੱਖ ਕੇ ਮਿਹਨਤਾਂ ਮੁਸ਼ੱਕਤਾਂ ਕਰ ਕਰਕੇ ਬਿਲਡਿੰਗ ਖੜ੍ਹੀ ਕੀਤੀ ਆ, ਪੂਰੇ ਪੰਜਾਬ ਦੇ ਘਰਾਂ ਵਿੱਚ ਰੋਸ਼ਨੀ ਕੀਤੀ ਹੈ ਤੇ ਅੱਜ ਸਾਡੇ ਹੀ ਘਰ ਹਨੇਰੇ ਦੇ ਵਿੱਚ ਪਏ ਨੇ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ?
ਸਾਡੀ ਆਉਣ ਵਾਲੀ ਰਣਨੀਤੀ, ਪਹਿਲਾਂ ਤਾਂ ਅਸੀਂ ਬੋਰਡ ਦਾ ਘਿਰਾਵ ਕੀਤਾ ਹੋਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਤਿੰਨੋਂ ਗੇਟਾਂ ਦਾ ਘਿਰਾਵ ਕਰਾਂਗੇ ਤੇ ਨਾਲ ਲੱਗਦਾ ਤੇ ਰੋਡ ਜਾਮ ਵੀ ਕਰਾਂਗੇ ਤੇ ਹੋ ਸਕਿਆ ਤਾਂ ਜਿੰਨੀ ਵੀ ਬਣਦੀ ਕਾਰਵਾਈ ਤਿੱਖੀ ਤੋਂ ਤਿੱਖੀ ਹੋਈ ਜ਼ਰੂਰ ਕਰਾਂਗੇ ਜੀ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।